ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਅੱਜ ਬਹੁਤ ਹੀ ਸੋਹਣਾ ਸ਼ਿਮਰ ਦੇ ਉੱਪਰ ਤੇ ਨਾਲ ਸ਼ਾਈਨਿੰਗ ਦੇ ਨਾਲ ਔਰਗੈਂਜ਼ਾ ਰੈਡੀ ਦੁਪੱਟਾ ਲੈ ਕੇ ਆਏ ਹਾਂ। ਬਿਲਕੁਲ ਪਾਰਟੀ ਵੇਅਰ ਚੀਜ਼ ਹੈ ਔਰ ਡਾਈਏਬਲ ਵੀ ਹੈ। ਜੇ ਤੁਸੀਂ ਡਾਈ ਕਰਵਾ ਕੇ ਆਰਡਰ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਡਾਈ ਕਰਾ ਕੇ ਪੀਸ ਦੇਵਾਂਗੇ, ਤੇ ਜੇ ਤੁਸੀਂ ਸਿੰਪਲ ਇੱਦਾਂ ਹੀ ਸੂਟ ਬਣਵਾਉਣਾ ਚਾਹੁੰਦੇ ਆ ਤਾਂ ਆਪਾਂ ਤੁਹਾਨੂੰ ਸੇਮ ਸੂਟ ਐਜ਼ it ਹੀ ਡਾਈ ਕਰਾ ਕੇ ਦੁਪੱਟੇ ਸਮੇਤ ਦਵਾਂਗੇ। ਇਹ ਸਾਰਾ ਸੂਟ ਆਪਾਂ ਨੂੰ ਕੋਈ ਜ਼ਿਆਦਾ ਨਹੀਂ, 3500 3700 ਇਸ ਪ੍ਰਾਈਸ ਦੇ ਵਿੱਚ ਹੀ ਰੈਡੀ ਹੁੰਦਾ। ਸਲਵਾਰ ਪਲੇਨ ਆਏਗੀ ਤੇ ਸ਼ਰਟ ਵਰਕ ਆਏਗੀ ਔਰ ਦੁਪੱਟਾ ਹੈਗਾ ਜੋ ਉਹ ਇੱਦਾਂ ਮੋਤੀ ਦੀ ਲੈਸ ਦੇ ਨਾਲ ਰੈਡੀ ਹੋਇਆ ਮਿਲੇਗਾ। ਇਹ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਜੀ। ਇਹ ਸ਼ਰਟ ਹੈ ਜੀ, ਸ਼ਿਮਰ ਤੇ ਹੈਂਡ ਦਾ ਕੰਮ, ਮਿਲ ਤੋਂ ਹੀ ਰੈਡੀ ਹੋ ਕੇ ਜਿਵੇਂ ਆਉਂਦੇ ਆ। ਬਸ ਇਹ ਹੁੰਦਾ ਵੀ ਇਹਨਾਂ ਦੀ ਕੁਆਲਿਟੀ ਦਾ ਥੋੜਾ ਫਰਕ ਹੁੰਦਾ। ਇਹ ਕੰਮ ਹੈ ਜੋ ਬਹੁਤ ਸੋਹਣਾ ਹੈ, ਇਹਦੇ 'ਚ ਕੋਈ ਵੀ ਕੰਪਲੇਂਟ ਨਹੀਂ ਆਏਗੀ। ਤੁਸੀਂ ਇਹਦੀ ਬਹੁਤ ਹੀ ਸੋਹਣੀ ਪਾਰਟੀ ਵੇਅਰ ਸ਼ਰਟ ਬਣਾ ਸਕਦੇ ਹੋ। ਤੇ ਜਿਵੇਂ ਆਹ ਦੁਪੱਟਾ ਆਪਾਂ ਨੇ ਇਹਦੇ ਨਾਲ ਮੈਚ ਕਰਿਆ, ਪਹਿਲੇ ਆਪਾਂ ਇਹੀ ਚੀਜ਼ ਰੈੱਡ ਦੁਪੱਟੇ ਨਾਲ ਵੀ ਦੇ ਚੁੱਕੇ ਹਾਂ ਤੇ ਕੋਪਰ ਨਾਲ ਵੀ ਦੇ ਚੁੱਕੇ ਹਾਂ, ਤੇ ਅੱਜ ਵੀ ਜੋ ਇਹ ਪੀਸ ਆਪਾਂ ਕੋਲ ਆਇਆ ਇਹਦੇ ਨਾਲ ਵੀ ਆਪਾਂ ਨੂੰ ਪਹਿਲਾ ਦੁਪੱਟਾ ਤਾਂ ਇੱਕ ਰੈਡੀ ਹੋ ਚੁੱਕਿਆ ਤੇ ਹੁਣ ਜੋ ਦੂਜਾ ਦੁਪੱਟਾ ਹੈ ਉਹ ਆਪਾਂ ਕੋਲ ਰੈਡੀ ਹੋ ਕੇ ਆਏਗਾ ਜੀ। ਇਹ ਦੁਪੱਟਾ ਹੈ, ਇਹ ਆਪਾਂ ਨੇ ਕੋਪਰ ਕਲਰ ਦਾ ਰੈਡੀ ਕਰਾਉਣਾ ਹੈ ਜੀ ਕਸਟਮਰ ਦਾ। ਇਹ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਪੀਸ ਹੈ। ਪੂਰੀ 2.5 ਮੀਟਰ ਦੀ ਕੱਟ ਹੋਏਗੀ ਜੀ, ਖੁੱਲੇ ਅਰਜ਼ ਦਾ ਦੁਪੱਟਾ ਹੈ। ਤੇ ਦੂਜਾ ਪੀਸ ਇਹਦਾ ਹੈਗਾ, ਇਹ ਵੀ ਸ਼ਿਮਰ ਤੇ ਹੀ ਵਾਟਰ ਗੋਲਡ ਦਾ ਪੀਸ ਹੈ, ਸ਼ਿਮਰ ਦਾ। ਇਹ ਦੇਖੋ ਜੀ, ਹੈਂਡ ਵਰਕ ਦਾ ਪੂਰਾ ਮੋਤੀ ਦਾ, ਮੋਤੀ ਸਿੱਪੀ ਦਾ ਕੰਮ ਹੋਇਆ ਵਾ, ਕਟਦਾਣੇ ਦੇ ਨਾਲ ਇਹ ਫਲਾਵਰ ਤੇ ਮੋਤੀ ਦੇ ਨਾਲ ਪੂਰੇ ਡੈਕੋਰੇਟ ਕੀਤੇ ਹੋਏ ਆ।
ਜਿਵੇਂ ਹੈਂਡ ਵਰਕ ਦੇ ਸੂਟਾਂ ਦਾ ਅੱਜ ਕੱਲ੍ਹ ਟਰੈਂਡ ਹੈ, ਤੇ ਕਈ ਵਾਰੀ ਕੀ ਹੁੰਦਾ ਕਿ ਆਪਾਂ ਕੋਲ ਸੂਟ ਰੈਡੀ ਕਰਾਉਣ ਦਾ ਟਾਈਮ ਨਹੀਂ ਹੁੰਦਾ, ਤੇ ਬਾਕੀ ਆਪਾਂ ਮਾਰਕੀਟ ਵਿੱਚ ਵੀ ਜਾਂਦੇ ਹਾਂ ਤੇ ਉਹਨਾਂ ਦੀ ਕੋਸਟ ਬਹੁਤ ਹੀ ਹਾਈ ਤੇ ਹਾਈ ਮਤਲਬ ਆਪਾਂ ਨੂੰ ਮਿਲਦੀ ਹੈ। ਇਹ ਚੀਜ਼ ਇੱਦਾਂ ਦੀ ਹੈ, ਜਿਵੇਂ ਤੁਸੀਂ ਦੁਪੱਟਿਆਂ ਸਮੇਤ ਵੀ ਇਹ ਚੀਜ਼ ਰੈਡੀ ਕਰਾਉਣਾ ਚਾਹੁੰਦੇ ਆ ਤਾਂ ਕੋਸਟ 8000 10,000 ਤੱਕ ਭਾਰੀ ਦੁਪੱਟੇ ਨਾਲ ਰੈਡੀ ਹੁੰਦਾ। ਤੇ ਜੋ ਆਪਾਂ ਇਹ ਸਿੰਪਲ ਸੋਬਰ ਲੁੱਕ ਇਹ ਦੁਪੱਟਿਆਂ ਦੇ ਨਾਲ ਇਹਨਾਂ ਸੂਟਾਂ ਨੂੰ ਆਪਾਂ ਸੇਲ ਕਰ ਰਹੇ ਹਾਂ, ਇਹਨਾਂ ਦੀ ਕੋਸਟ ਕੋਈ ਜ਼ਿਆਦਾ ਨਹੀਂ ਪੈਂਦੀ ਜੀ। ਸਲਵਾਰ ਜੋ ਹੈਗੀ ਆ ਉਹ ਪਲੇਨ ਸ਼ਿਮਰ ਦੀ ਇਹੀ ਪਾਣੀ ਗੋਲਡ ਆਏਗੀ ਜੀ। ਤੇ ਦੁਪੱਟਾ ਹੈਗਾ, ਦੁਪੱਟਾ ਤੁਹਾਡੀ ਚੋਇਸ ਦੇ ਕਲਰ ਦਾ ਹੋਊਗਾ। ਸੂਟ ਬਣੇ ਬਹੁਤ ਸੋਹਣੇ ਲੱਗਦੇ ਆ। ਇੱਦਾਂ ਹੀ ਹੈਂਡ ਵਰਕ ਦੇ ਕਾਫੀ ਪੀਸ ਹੈ ਜੋ ਬਣ ਕੇ ਆਪਾਂ ਕੋਲ ਰੈਡੀ ਹੋ ਕੇ ਆਉਂਦੇ ਆ ਮਾਰਕੀਟ ਤੋਂ। ਤੇ ਤੁਸੀਂ ਵੀ ਇੱਦਾਂ ਦੇ ਵਧੀਆ ਵਧੀਆ ਸੂਟ ਮਤਲਬ ਪਰਚੇਜ਼ ਕਰਨ ਲਈ Mehar Boutique, ਸਾਡੇ ਕੰਟੈਕਟ ਨੰਬਰ ਵੀਡੀਓ 'ਚ ਕਾਫੀ ਵਾਰ ਅਸੀਂ ਦਿੱਤਾ ਹੁੰਦਾ, ਜਾਂ ਤੁਸੀਂ ਇਨਬਾਕਸ ਜਾ ਕੇ ਸਾਨੂੰ ਮੈਸੇਜ ਪਾ ਕੇ ਲੈ ਸਕਦੇ ਹੋ। ਜੋ ਵੀ ਇਹਨਾਂ ਬਾਰੇ ਡਿਟੇਲ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਨੂੰ ਇਹ ਚੀਜ਼ ਕੋਰੀਅਰ ਕਰਾ ਦੇ, ਤਾਂ ਸਾਡੇ ਕੋਲ ਕੋਰੀਅਰ ਦੀ ਫੈਸਿਲਿਟੀ ਵੀ ਹੈ। ਤਾਂ ਤੁਸੀਂ ਵਧੀਆ ਸੂਟ ਪਾਉਣ ਲਈ ਸਾਨੂੰ ਲਾਈਕ ਫੋਲੋ ਕਰਨਾ ਨਾ ਭੁੱਲੋ ਜੀ, ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। Okay, thank you.